ਸਤਿ ਸ਼੍ਰੀ ਅਕਾਲ ਜੀ।
ਸਰ, ਮੋਬਾਈਲ ਕਿੰਨੇ ਫੜੇ, ਕਿੰਨੇ ਫੜੇ ਜੀ?
ਹਾਂਜੀ, ਮੈਂ ਇੰਸਪੈਕਟਰ ਕਸ਼ਮੀਰ ਸਿੰਘ ਜੀ, ਐਸ ਐਚ ਓ ਸਿਟੀ ਫਿਰੋਜ਼ਪੁਰ। ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਕਿ ਜਿਹੜੇ ਸ਼ਹਿਰ ਏਰੀਏ ਦੇ ਵਿੱਚ ਤਸਕਰ ਨੇ, ਜਿਵੇਂ ਕੋਈ ਚਿੱਟਾ ਵੇਚਦਾ ਹੈ ਜਾਂ ਕੋਈ ਮੋਬਾਈਲ ਦੀ ਖੋਹਦਾ ਹੈ, ਕੋਈ ਪਰਿਵਾਰ ਜਾ ਰਿਹਾ ਉਹਦਾ ਮੋਬਾਈਲ ਖੋਹਦਾ ਹੈ, ਇਹਨਾਂ ਨੂੰ ਇਹਨਾਂ ਦੇ ਕਾਰਵਾਈ ਕਰਦਿਆਂ ਹੋਇਆਂ ਅਸੀਂ ਦੋ ਬੰਦੇ ਅਸੀਂ ਜਿਹੜੇ ਗ੍ਰਿਫਤਾਰ ਕੀਤੇ ਨੇ। ਉਹਨਾਂ ਦੇ ਕੋਲ ਅਸੀਂ ਜਿਹੜੇ ਵੀਹ ਮੋਬਾਈਲ ਜਿਹੜੇ ਆ ਆਹ ਤੁਹਾਡੇ ਕੋਲ ਪਏ ਨੇ ਜੀ, ਇਹ ਵੀਹ ਮੋਬਾਈਲ ਅਸੀਂ ਜਿਹੜੇ ਆ ਅਸੀਂ ਬਰਾਮਦ ਕੀਤੇ ਆ ਤੇ ਇੱਕ ਮੋਟਰਸਾਈਕਲ ਇਹਨਾਂ ਕੋਲੋਂ ਅਸੀਂ ਬਰਾਮਦ ਕੀਤਾ, ਜਿਸ ਦਾ ਇਹਨਾਂ ਨੇ ਨੰਬਰ ਰਗੜਿਆ ਹੋਇਆ ਹੈ ਤੇ ਉਹਦੇ ਬਾਰੇ ਅਸੀਂ ਵੈਰੀਫਾਈ ਕਰਾਂਗੇ ਸੋਰਸਾਂ ਦੇ ਲਾ ਲਾ ਕੇ ਵੀ ਉਹ ਵਿਚਾਰੇ ਕਿਸ ਬੰਦੇ ਦਾ ਹੈ। ਅਸੀਂ ਕੋਸ਼ਿਸ਼ ਕਰਾਂਗੇ ਵੀ ਉਹਦੇ ਤੱਕ ਇਹ ਵਿਚ- ਮੋਟਰਸਾਈਕਲ ਪਹੁੰਚ ਜਾਏ। ਇਹਨਾਂ ਦੇ ਖਿਲਾਫ ਕਾਰਵਾਈ ਕਰਦਿਆਂ ਇਹਨਾਂ ਦੇ ਖਿਲਾਫ ਅਸੀਂ ਮੁਕੱਦਮਾ ਦਰਜ ਰਜਿਸਟਰ ਕੀਤਾ ਹੈ। ਅੱਜ ਮਾਨਯੋਗ ਅਦਾਲਤ ਦੇ ਵਿੱਚ ਅਸੀਂ ਪੇਸ਼ ਕੀਤਾ ਸੀ। ਇਹ ਰਿਮਾਂਡ ਤੇ ਚੱਲ ਰਹੇ ਨੇ ਅਤੇ ਇਹਨਾਂ ਤੋਂ ਹੋਰ ਅਸੀਂ ਪੁੱਛਗਿੱਛ ਕਰ ਰਹੇ ਹਾਂ।
ਸਰ, ਕਿੰਨੇ ਜਣੇ ਸੀ ਇਹ?
ਇਹ ਦੋ ਜਣੇ ਜੀ।
ਇਹ ਫਿਰ ਲੁੱਟਾਂ ਖੋਹਾਂ ਕਰਦੇ ਸੀ?
ਇਹ ਜਿਵੇਂ ਕੋਈ ਇਹਨਾਂ ਦੇ ਹੁਣ ਦੱਸਣ ਦੇ ਮੁਤਾਬਕ ਅਸੀਂ ਇਹਨਾਂ ਨੂੰ ਪੁੱਛਗਿੱਛ ਕੀਤੀ ਹੈ, ਜਿਵੇਂ ਕੋਈ ਲੇਡੀਜ਼ ਇਕੱਲੀ ਜਾ ਰਹੀ ਹੈ, ਪਹਿਲਾਂ ਇਹ ਰੇਕੀ ਕਰਦੇ ਸੀ ਵੀ ਇਹ ਲੇਡੀਜ਼ ਇਕੱਲੀ ਜਾ ਰਹੀ ਹੈ, ਉਦੋਂ ਇਹਨਾਂ ਦੇ ਪਿੱਛੋਂ ਆਉਂਦੇ ਸੀ। ਜਦੋਂ ਉਹਨਾਂ ਦੇ ਮਤਲਬ ਹੱਥ 'ਚ ਮੋਬਾਈਲ ਫੜਨਾ, ਆਮ ਹੀ ਲੋਕਾਂ ਦੇ ਵਿੱਚ ਰਿਵਾਜ ਹੈਗਾ ਵੀ ਉਹ ਹੱਥ ਦੇ ਵਿੱਚ ਮੋਬਾਈਲ ਫੜਨਾ ਜਾਂ ਪਰਸ 'ਚ ਰੱਖ ਦੇਣਾ ਤੇ ਪਿੱਛੋਂ ਆਉਣਾ, ਇਹਨਾਂ ਨੇ ਝਪਟ ਮਾਰ ਕੇ ਤੇ ਇਹਨਾਂ ਨੇ ਖੋਹ ਲੈਣਾ।
ਇਹ ਤੁਸੀਂ ਕਿੱਥੋਂ ਫੜੇ ਜੀ ਇਹਨਾਂ ਨੂੰ?
ਇਹਨਾਂ ਦੇ ਅਸੀਂ ਇਹ ਕਾਰਵਾਈ ਕਰਦਿਆਂ ਹੋਇਆਂ ਆ ਪਿਛਲੇ ਬੰਨੇ ਜੇ ਸ਼ਿਮਲਾ ਟਾਕੀ ਦੀ ਸਾਈਡ ਇੱਕ ਹੈਗਾ, ਉੱਥੋਂ ਅਸੀਂ ਇਹਨਾਂ ਨੂੰ ਫੜਿਆ। ਅਸੀਂ ਇਹ ਵੈਸੇ ਤਾਂ ਇਹ ਇਹ ਦੋਸ਼ੀ ਜਿਹੜੇ ਨੇ ਬਹੁਤ ਸ਼ਰਾਰਤੀ ਕਿਸਮ ਦੇ ਵਿਅਕਤੀ ਨੇ। ਇਹ ਮੋਬਾਈਲ ਇਹਨਾਂ ਨੇ ਯੂਜ਼ ਨਹੀਂ ਕੀਤਾ ਜੀ, ਆਪਣਾ ਪਰਸਨਲ ਮੋਬਾਈਲ ਨਹੀਂ ਯੂਜ਼ ਕੀਤਾ, ਪਰ ਅਸੀਂ ਕੈਮਰਿਆਂ ਦੀ ਸੁਵਿਧਾ ਦੇ ਨਾਲ, ਸੋਰਸ ਦੀ ਸੁਵਿਧਾ ਦੇ ਨਾਲ ਅਸੀਂ ਇਹਨਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਜੀ।
ਹੋਰ ਵੀ ਕੁਛ ਇਹਨਾਂ ਕੋਲ ਬਰਾਮਦ ਕੀਤਾ ਗਿਆ ਹੈ?
ਹੋਰ ਅਸੀਂ ਇਹਨਾਂ ਦੀ ਪੁੱਛਗਿੱਛ ਚੱਲ ਰਹੀ ਹੈ ਜੀ। ਅਜੇ ਤੱਕ ਸਾਡੇ ਕੋਲ ਇੱਕ ਮੋਟਰਸਾਈਕਲ ਤੇ ਵੀਹ ਮੋਬਾਈਲ ਜਿਹੜੇ ਇਹਨਾਂ ਤੋਂ ਅਸੀਂ ਬਰਾਮਦ ਕੀਤੇ ਨੇ। ਉਹ ਅਸੀਂ ਸਾਰੇ ਵੀ ਆਪਣਾ ਸ਼ਹਿਰ ਵਾਸੀਆਂ ਨੂੰ ਜਾਂ ਹੋਰ ਵੀ ਬੰਦੇ ਅਸੀਂ ਤੁਹਾਡੇ ਮੀਡੀਆ ਦੇ ਰਸਤੇ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਜੇ ਕਿਸੇ ਦਾ ਇਹ ਮੋਬਾਈਲ ਹੈ ਤੇ ਉਹ ਸਾਡੇ ਕੋਲੋਂ ਆ ਕੇ ਤੇ ਉਹ ਲੈ ਸਕਦਾ ਹੈ ਤੇ ਹਾਂਜੀ।
ਅਸੀਂ ਨਿਸ਼ਾਨੀ ਦੱਸ ਕੇ। ਤੇ ਭਾਜੀ, ਉਹ ਉਹ ਬੰਦੇ ਮੁਲਾਜ਼ਮ ਜਿਹੜੇ ਫੜੇ ਜਿਹੜੇ ਬੰਦਾ ਉਹ ਕਿੱਥੇ?
ਬੰਦੇ ਅਸੀਂ ਅਸੀਂ ਇਹ ਦੱਸਾਂਗੇ ਹੁਣ ਤੁਹਾਨੂੰ ਅਸੀਂ ਇਹ ਬੰਦੇ ਆ। ਮੈਂ ਇੱਥੇ ਇੱਕ ਗੱਲ ਸਪਸ਼ਟ ਕਰਨਾ ਚਾਹੁੰਦਾ ਵੀ ਪਿਛਲੇ ਕੁਝ ਸਮਾਂ ਦੇ ਨਾਲ ਜਿਵੇਂ ਅਸੀਂ ਅਹ, ਜਿਵੇਂ ਚੋਰ ਤਸ ਤਸਕਰ ਸੀ, ਉਹ ਦਸ ਹਜ਼ਾਰ ਰੁਪਇਆ ਚੋਰੀ ਕਰਕੇ ਤੇ ਭੱਜੇ ਸੀ, ਉਹ ਵੀ ਅਸੀਂ ਗ੍ਰਿਫਤਾਰ ਕੀਤੇ ਆ। ਇਹਦੇ ਤੋਂ ਇਲਾਵਾ ਅਸੀਂ ਗੋਲੀਆਂ ਵੀ ਕਾਫੀ ਬਰਾਮਦ ਕੀਤੀਆਂ ਨੇ ਤੇ ਹੋਰ ਵੀ ਮੈਂ ਇੱਥੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਮੈਂ ਮੈਂ ਇਹ ਭਰੋਸਾ ਦਿਵਾਉਣਾ ਚਾਹੁੰਦਾ ਵੀ ਆਪ ਆਪਣੀ ਲਾਈਫ ਦਾ ਇੰਜੋਏ ਵਧੀਆ ਲਵੋ, ਕਿਸੇ ਨੂੰ ਡਰਨ ਦੀ ਜ਼ਰੂਰਤ ਨਹੀਂ ਹੈ। ਅਸੀਂ ਤੁਹਾਡੀ ਖਾਤਰ ਅਸੀਂ ਬੈਠੇ ਹੋਏ ਆ ਇੱਥੇ। ਸਾਡੇ ਮਾਨਯੋਗ ਐਸਐਸਪੀ ਸਾਹਿਬ ਤੇ ਸੀਐਮ ਸਾਹਿਬ ਜੀ, ਇਹਨਾਂ ਸਾਰਿਆਂ ਦੀਆਂ ਹਦਾਇਤਾਂ ਦੇ ਮੁਤਾਬਕ ਅਸੀਂ ਸਾਰਾ ਕੁਝ ਅਸੀਂ ਵਧੀਆ।
ਇੱਕ ਸਰ ਇਹ ਸੰਦੇਸ਼ਾ ਜ਼ਰੂਰ ਦਿਓ, ਲੋਕ ਮੋਬਾਈਲ, ਲੋਕਾਂ ਨੂੰ ਵੀ ਅਵੇਅਰ ਕਰੋ ਵੀ ਫੋਨ ਹੱਥ 'ਚ ਫੜ ਕੇ ਤੁਰੇ ਫਿਰਦੇ ਨੇ, ਕੰਨਾਂ ਲਾ ਕੇ ਰਾਤ ਨੂੰ ਤੁਰੇ ਫਿਰਦੇ, ਉਹ ਵੀ ਮਾੜਾ ਜਿਹਾ ਵੇਖਣ।
ਨਹੀਂ, ਇਹ ਵੀ ਮੈਂ ਚਲੋ ਦੇਖੋ, ਆਪੋ ਆਪਣਾ ਪਰਸਨਲ ਹੁੰਦਾ, ਹਰ ਇੱਕ ਨੂੰ ਆਪਣਾ ਲਾਈਫ ਦੇ ਵਿੱਚ ਦੁਨੀਆ ਤੇ ਆਏ ਆ, ਉਹਨਾਂ ਨੂੰ ਆਪਣੇ ਢੰਗ ਦੇ ਨਾਲ ਰਹਿਣਾ। ਪਰ ਮੈਂ ਸ਼ਰਾਰਤੀ ਅਨਸਰਾਂ ਨੂੰ ਬਿਲਕੁਲ ਇੱਕ ਸਖਤ ਚੇਤਾਵਨੀ ਦੇਣਾ ਚਾਹੁੰਦਾ ਵੀ ਅਸੀਂ ਹੁਣ ਇਹ ਵੀਹ ਮੋਬਾਈਲ ਫੜੇ ਨੇ, ਤੁਸੀਂ ਮੋਬਾਈਲ ਕਿਸੇ ਦਾ ਚੋਰੀ ਕਰੋ, ਅਸੀਂ ਅਸੀਂ ਸਾਡੇ ਕੋਲ ਬਹੁਤ ਮੇਰੇ ਕੋਲ ਤਰੀਕੇ ਨੇ, ਮੈਂ ਆਪਣੇ ਆਪ ਲੱਭ ਲੈਣਾ ਹੈ। ਤੁਸੀਂ ਜਿੱਥੇ ਮਰਜ਼ੀ ਮੋਬਾਈਲ ਵੇਚ ਲਓ, ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਜਿੱਥੇ ਮਰਜ਼ੀ ਵੇਚ ਲਓ, ਅਸੀਂ ਇਹ ਅ, ਸਾਡੇ ਕੋਲ ਅਸੀਂ ਇਹਨੂੰ ਲੱਭ ਲੈਣਾ। ਇਸ ਕਰਕੇ ਵੀ ਇਹ ਮੋਬਾਈਲ ਮੋਲ ਚੋਰੀ ਕਰਨਾ, ਇਹ ਚਿੱਟਾ ਵੇਚਣਾ, ਇਹ ਬਿਲਕੁਲ ਜਿਹੜੀਆਂ ਇਸ 'ਤੇ ਮੈਂ ਸਖਤ ਚੇਤਾਵਨੀ ਦਿੰਦਾ, ਇਹ ਬਿਲਕੁਲ ਕੰਮ ਛੱਡ ਦਿਓ। ਜਿੰਨਾ ਚਿਰ ਮੈਂ ਇੱਥੇ ਬੈਠਾ ਆ, ਮੈਂ ਬਿਲਕੁਲ ਨਹੀਂ ਹੋਣ ਨਹੀਂ ਦੇਣਾ।